ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ ਬੱਤੀ ਦੇ ਮੈਂਟਲ ਹੈਲਥ ਇੰਸਟੀਚਿਊਟ 'ਚ ਬੰਬ ਰੱਖ ਕੇ ਉਹਨੂੰ ਉਡਾਉਣ ਦੀ ਧਮਕੀ ਤੋਂ ਬਾਅਦ chandigarh police ਪੂਰੀ ਤਰ੍ਹਾਂ alert ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਐਸਐਸਪੀ ਯੂਟੀ ਕੰਵਰਦੀਪ ਕੌਰ ਮੈਡਮ ਦੇ ਆਦੇਸ਼ਾਂ ਤੋਂ ਬਾਅਦ ਸ਼ਹਿਰ ਇਸ ਮਾਮਲੇ ਨੂੰ ਗੰਭੀਰਤਾ ਨੂੰ ਲੈ ਕੇ Chandigarh 'ਚ ਹਰ ਪਾਸੇ ਸਰਚ ਕੀਤੀ ਜਾ ਰਹੀ ਹੈ। ਸੈਕਟਰ ਸਤਾਰਾਂ ਬੱਸ ਸਟੈਂਡ, ਸੈਕਟਰ ਤਰਤਾਲੀ ਬੱਸ ਸਟੈਂਡ ਤੇ ਹੋਰ ਭੀੜ ਭਾੜ ਵਾਲੇ ਇਲਾਕੇ ਤੋਂ ਇਲਾਵਾ ਜਿਹੜੇ ਵੀ ਮੋਲ ਹੈ ਜਿੱਥੇ ਜ਼ਿਆਦਾ ਭੀੜ ਹੁੰਦੀ ਹੈ, ਉਹਨੂੰ ਲੈ ਕੇ ਲਗਾਤਾਰ chandigarh police ਦੀ ਸਰਚ ਜਿਹੜੀ ਜਾਰੀ ਹੈ, ਕਿਉਂਕਿ police ਦਾ ਅਨੁਮਾਨ ਹੈ ਕਿ ਕੋਈ ਐਦਾਂ ਦੀ ਘਟਨਾ ਅਗਰ ਕਿਤੇ ਬੱਸ ਸਟੈਂਡ ਜਾਂ ਕਿਤੇ ਹੋਰ ਵੀ ਆਉਂਦੀ ਹੈ ਤਾਂ ਉਸ ਨੂੰ ਕਿੱਦਾਂ ਨਿਪਟਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾ ਸਕਦੇ ਹਾਂ ਕਿਸ ਤਰ੍ਹਾਂ ਸੈਕਟਰ ਸਤਾਰਾਂ ਬੱਸ ਸਟੈਂਡ 'ਚ police ਦੀ ਚੈਕਿੰਗ ਜਾਰੀ ਹੈ ਤੇ ਜਿਹੜੇ ਵੀ ਯਾਤਰੀ ਹੈ, ਸਵਾਰੀਆਂ ਹੈ, ਉਹਨਾਂ ਦੇ ਬੈਗ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਉੱਥੋਂ ਜਾਣ ਦਿੱਤਾ ਜਾ ਰਿਹਾ ਹੈ। ਐਸਐਸਪੀ ਯੂਟੀ ਦੇ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਨੇ, ਸਾਰੇ ਐਸਐਚਓ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਚੌਕੀ ਇੰਚਾਰਜ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਲਗਾਤਾਰ ਜਿਹੜੀ ਕੀ ਹੈ ਆਪਣੇ ਆਪਣੇ ਇਲਾਕਿਆਂ 'ਚ ਭੀੜ ਭਾੜ ਵਾਲੇ ਇਲਾਕੇ, ਬੱਸ ਸਟੈਂਡ, ਮੋਲ ਤੇ ਹੋਰ ਵੀ ਕਈ ਇਲਾਕੇ ਹੈ ਜਿਹਦੇ 'ਚ ਜ਼ਿਆਦਾ ਰਸ਼ ਹੁੰਦਾ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਚੈੱਕ ਕੀਤਾ ਜਾਵੇ। ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਸੈਕਟਰ ਸਤਾਰਾਂ 'ਚ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਵਚ ਦੀ ਗੱਡੀ ਵੀ ਖੜੀ ਹੈ, ਇੱਥੇ ਪ੍ਰੋਪਰ ਲੱਗੀ ਗਈ ਹੈ ਕਵਚ ਦੀ ਗੱਡੀ ਤੇ ਲਗਾਤਾਰ police ਵੱਲੋਂ ਜਿਹੜੀ ਕੀ ਹੈ ਸਰਚ ਜਾਰੀ ਹੈ ਤੇ ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਸੈਕਟਰ ਸਤਾਰਾਂ ਬੱਸ ਸਟੈਂਡ ਦੀਆਂ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸੈਕਟਰ ਬੱਤੀ ਦੇ ਮੈਂਟਲ ਹੈਲਥ ਇੰਸਟੀਚਿਊਟ 'ਚ ਬੰਬ ਰੱਖ ਕੇ ਉਹਨੂੰ ਉਡਾਉਣ ਦੀ ਧਮਕੀ ਤੋਂ ਬਾਅਦ chandigarh police ਪੂਰੀ ਤਰ੍ਹਾਂ alert ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਐਸਐਸਪੀ ਯੂਟੀ ਕੰਵਰਦੀਪ ਕੌਰ ਮੈਡਮ ਦੇ ਆਦੇਸ਼ਾਂ ਤੋਂ ਬਾਅਦ ਸ਼ਹਿਰ ਇਸ ਮਾਮਲੇ ਨੂੰ ਗੰਭੀਰਤਾ ਨੂੰ ਲੈ ਕੇ Chandigarh 'ਚ ਹਰ ਪਾਸੇ ਸਰਚ ਕੀਤੀ ਜਾ ਰਹੀ ਹੈ। ਸੈਕਟਰ ਸਤਾਰਾਂ ਬੱਸ ਸਟੈਂਡ, ਸੈਕਟਰ ਤਰਤਾਲੀ ਬੱਸ ਸਟੈਂਡ ਤੇ ਹੋਰ ਭੀੜ ਭਾੜ ਵਾਲੇ ਇਲਾਕੇ ਤੋਂ ਇਲਾਵਾ ਜਿਹੜੇ ਵੀ ਮੋਲ ਹੈ ਜਿੱਥੇ ਜ਼ਿਆਦਾ ਭੀੜ ਹੁੰਦੀ ਹੈ, ਉਹਨੂੰ ਲੈ ਕੇ ਲਗਾਤਾਰ chandigarh police ਦੀ ਸਰਚ ਜਿਹੜੀ ਜਾਰੀ ਹੈ, ਕਿਉਂਕਿ police ਦਾ ਅਨੁਮਾਨ ਹੈ ਕਿ ਕੋਈ ਐਦਾਂ ਦੀ ਘਟਨਾ ਅਗਰ ਕਿਤੇ ਬੱਸ ਸਟੈਂਡ ਜਾਂ ਕਿਤੇ ਹੋਰ ਵੀ ਆਉਂਦੀ ਹੈ ਤਾਂ ਉਸ ਨੂੰ ਕਿੱਦਾਂ ਨਿਪਟਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾ ਸਕਦੇ ਹਾਂ ਕਿਸ ਤਰ੍ਹਾਂ ਸੈਕਟਰ ਸਤਾਰਾਂ ਬੱਸ ਸਟੈਂਡ 'ਚ police ਦੀ ਚੈਕਿੰਗ ਜਾਰੀ ਹੈ ਤੇ ਜਿਹੜੇ ਵੀ ਯਾਤਰੀ ਹੈ, ਸਵਾਰੀਆਂ ਹੈ, ਉਹਨਾਂ ਦੇ ਬੈਗ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਉੱਥੋਂ ਜਾਣ ਦਿੱਤਾ ਜਾ ਰਿਹਾ ਹੈ। ਐਸਐਸਪੀ ਯੂਟੀ ਦੇ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਨੇ, ਸਾਰੇ ਐਸਐਚਓ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਚੌਕੀ ਇੰਚਾਰਜ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਲਗਾਤਾਰ ਜਿਹੜੀ ਕੀ ਹੈ ਆਪਣੇ ਆਪਣੇ ਇਲਾਕਿਆਂ 'ਚ ਭੀੜ ਭਾੜ ਵਾਲੇ ਇਲਾਕੇ, ਬੱਸ ਸਟੈਂਡ, ਮੋਲ ਤੇ ਹੋਰ ਵੀ ਕਈ ਇਲਾਕੇ ਹੈ ਜਿਹਦੇ 'ਚ ਜ਼ਿਆਦਾ ਰਸ਼ ਹੁੰਦਾ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਚੈੱਕ ਕੀਤਾ ਜਾਵੇ। ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਸੈਕਟਰ ਸਤਾਰਾਂ 'ਚ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਵਚ ਦੀ ਗੱਡੀ ਵੀ ਖੜੀ ਹੈ, ਇੱਥੇ ਪ੍ਰੋਪਰ ਲੱਗੀ ਗਈ ਹੈ ਕਵਚ ਦੀ ਗੱਡੀ ਤੇ ਲਗਾਤਾਰ police ਵੱਲੋਂ ਜਿਹੜੀ ਕੀ ਹੈ ਸਰਚ ਜਾਰੀ ਹੈ ਤੇ ਤੁਹਾਨੂੰ ਤਸਵੀਰਾਂ ਸਾਫ਼ ਤੌਰ ਤੇ ਸੈਕਟਰ ਸਤਾਰਾਂ ਬੱਸ ਸਟੈਂਡ ਦੀਆਂ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।